ਕੀ ਨਾਮ ਹੈ ਕਿਹੜਾ ਪਿੰਡ ਨਾਮ ਮੇਰਾ ਲਖਵੀਰ ਸਿੰਘ ਆ ਜੀ ਪਿੰਡ ਮਾਨਨਪੁਰ ਤੇ ਕੀ ਪ੍ਰੋਬਲਮ ਆ ਗਈ ਸੀ ਤੁਹਾਡੇ ਟੈਨਸੀ ਹੋਈ ਸੀ ਕਿ ਕਿੰਨੇ ਦਿਨ ਹੋ ਗਏ 15-20 ਦਿਨ ਹੋ ਗਏ ਜੀ 29 ਲਾ ਲਓ 29 ਜੂਨ ਨੂੰ ਇਹ ਸ਼ਰਤ ਕਰ ਗਈ ਸੀ ਜੀ ਤੋਂ ਬਾਅਦ ਡੈੱਥ ਹੋ ਗਈ ਘਰ ਥੱਲੇ ਆ ਕੇ ਦੀਏ ਹਾਂ ਉਹ ਤੋਂ ਬਾਅਦ 15 ਦਿਨ ਹੁਣ ਕੰਮ ਸ਼ੁਰੂ ਕੀਤਾ ਹੈ ਕਿ ਸੋਏ ਕੀ ਪਿੰਡ ਵਾਲੇ ਕਰਾ ਰਹੇ ਕੌਣ ਕਰਾ ਰਹੇ ਪਿੰਡ ਵਾਲੇ ਵੀ ਕਰਾ ਰਹੇ ਨੇ ਮੱਤਾ ਜੀ ਬਹੁਤ ਸਾਡੇ ਮਾਣਾ ਬਾਬਾ ਉਹਦਾ ਹੈਗਾ ਜੋ ਬਾਕੀ ਹੁ ਵੀ ਬਾਹਰੋਂ ਵੀ ਮਾਣ ਮੋਟਾ ਜਿੰਨਕ ਜੋ ਗਾਇਕ ਕਰ ਰਿਹਾ ਜੋਗ ਦੇ ਰਿਹਾ ਹੈ। ਵਾਕਿਆ ਵੀਰ ਸਾਡੇ ਫੋਨੀ ਵੀਰ ਹੋ ਗਿਆ। ਇਹ ਵੀਰ ਦਾ ਨਾਮ ਕੀ ਹੈ? ਹਾਈ ਗਰੇਵਾਲਾ ਸਾਬ ਗਰੇਵਾਲਾ ਸੰਘ ਦੇ ਵੀਰ ਜੀ ਜਮ ਪਾਰਟੀ ਕੋ ਇਹਨਾਂ ਨੇ ਵੀ ਝਾੜਾ ਸੰਜੋਗ ਕੀਤਾ ਹੈ ਵਧੀਆ ਇੱਟ ਦੀ ਸੇਵਾ ਕਰੀਏ ਸੇਵਾ ਕਿੰਨੀ ਕੀ ਕਿੰਨੀ ਹੋ ਗਈ? 31000 ਰੁਪਿਆ ਸੇਵਾ ਕਰੀ ਜਨਾਂ ਜੀ ਵਧੀਆ ਤੇ ਤੁਸੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਲੋਕਰ ਨੂੰ ਹਾਂ ਜੇ ਹੋ ਸਕੇ ਚਲ ਬਾਤ ਸਾਡਾ ਮਕਾਨ ਪੈ ਜਾਵੇ ਬਸ ਇੰਨੇ ਜੋ ਕਿ ਅਸੀਂ ਕਰ ਸਕਦੇ ਹਾਂ ਕੀ ਨਾਮ ਹੋਂ ਦਾ ਤੇ ਹਿੰਦਰ ਸਿੰਘ ਰੇਵੜ ਹਲਕਾ ਸਗੜਨੇ ਜਾਰ ਆਮ ਆਦੀ ਪਾਰਟੀ ਸੰਗਠਨ ਅੱਜ ਇੱਥੇ ਪਿੰਡ ਪਹੁੰਚ ਕੇ ਮਾਨੂਪੁਰ ਕੀ ਕਹਿਣਾ ਚਾਹ ਰਹੇ ਜਿਹੜਾ ਬੰਦਾ ਮੈਨੂੰ ਇੱਕ ਮੇਰੇ ਜਸਵੀਰ ਜਸਵੰਦਰ ਵੀਰ ਜੀ ਨੇ ਇੱਥੇ ਮਾਨੂਪੁਰ ਤੋਂ ਉਹਨਾਂ ਸੁਨੇਹਾ ਲੱਗੇ ਹੋਏ ਪਿੰਡ ਦੇ ਵਿੱਚ ਪਾਣਾ ਵਾਪਰ ਗਿਆ ਵੀ ਇੱਕ ਗਰੀਬ ਪਰਿਵਾਰ ਦੀ ਬਰਸਾਤਾਂ ਦੇ ਮੌਸਮ ਕਰਕੇ ਛੱਤ ਗਰ ਗਈ ਜਿਸ ਤੇ ਕਰਕੇ ਉਸ ਤੋਂ ਸਭ ਤੋਂ ਵੱਡਾ ਪਰਾਂਇ ਵਾਪਰੇ ਆ ਵੀ ਉਹਨਾਂ ਦੇ ਜੋ ਬੱਚਿਆਂ ਦੇ ਮਾਤਾ ਜੀ ਸੀ ਉਹ ਵੀ ਗੁਜਰ ਵੈਸੇ ਅਹਿਸਾਸ ਦੇ ਵਿੱਚ ਸੋ ਵੀਰ ਹੋਣਾ ਨੇ ਮੈਨੂੰ ਕਿਹਾ ਵੀ ਇੱਥੇ ਆ ਕੇ ਆਪਾਂ ਉਹਨਾਂ ਦੀ ਜੋ ਵੀ ਮਦਦ ਬਣਦੀ ਆ ਉਹ ਆਪਾਂ ਕਰ ਸਕੀਏ ਤੇ ਇਸ ਕਰਕੇ ਫਿਰ ਅਸੀਂ ਇੰਨਾ ਭਰਾਵਾ ਹੋਰ ਬਹੁਤ ਬੰਦੇ ਅਸੀਂ ਲੈ ਕੇ ਜਿੰਨੀ ਵੀ ਸਾਡੇ ਕੋਲੋਂ ਮਦਦ ਹੋ ਸਕਦੀ ਆ ਉਹ ਅਸੀਂ ਇਸ ਪਰਿਵਾਰ ਦੀ ਕਰਨ ਆਏ ਆ ਤੇ ਗਰਿਲ ਸਾਹਿਬ ਗੱਲ ਕਰੀਏ ਥੋੜੇ ਪੈਸੇ ਹਜੇ ਇਹਨਾਂ ਕੋਲ ਆਏ ਨਹੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਨੇ ਲੋਕਾਂ ਨੂੰ ਹਾਂਜੀ ਬਿਲਕੁਲ ਦੇਖੋ ਇਹ ਇੱਕ ਸਾਂਝਾ ਕੰਮ ਆ ਕਿਸੇ ਗਰੀਬ ਅਸੀਂ ਜਾਂ ਸਰਕਾਰਾਂ ਦਾ ਬਹੁਤ ਦੂਰ ਬੈਠੀਆਂ ਹੁੰਦੀਆਂ ਨੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਹਲਕਾ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਇਸ ਪਰਿਵਾਰ ਦਾ ਹੱਥ ਫੜੋ ਆ ਕੇ ਇਹੀ ਨਹੀਂ ਜੇ ਕਿਤੇ ਵੀ ਕੋਈ ਇਦਾਂ ਦਾ ਬਾਹਾਨਾ ਵਾਪਰਦਾ ਪਹਿਲਾਂ ਪਿੰਡ ਲੈਵਲ ਤੇ ਹੀ ਮੈਂ ਕਹਿੰਦਾ ਅਸੀਂ ਉਸ ਨੂੰ ਕਰ ਸਕੀਏ ਸਰਕਾਰਾਂ ਤੋਂ ਤੋਂ ਬਾਅਦ ਹੀ ਆਸ ਆਈ ਬਾਕੀ ਅਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਵੀ ਜਿੰਨੀ ਵੀ ਹੋਊਗੀ ਮਦਦ ਅਸੀਂ ਉਹ ਵੀ ਲੈ ਕੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਪਰਿਵਾਰ ਨਾਲ ਜੋ ਦੇਖੋ ਜੀ ਚਲੇ ਗਿਆ ਉਹਦਾ ਹੀ ਅਸੀਂ ਲਿਆ ਸਕਦੇ ਪਰ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਜੋ ਵੀ ਇਹਨਾਂ ਨੂੰ ਕੋਈ ਮਦਦ ਦੀ ਲੋੜ ਹੋਊ ਅਸੀਂ ਅੱਗੇ ਵੀ ਉਹਨਾਂ ਦੀ ਮਦਦ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਮੈਂ ਐਡਵੋਕੇਟ ਗੁਰਪ੍ਰੀਤ ਸਿੰਘ ਸਟੇਟ ਜੁਆਇੰਟ ਸੈਕਟਰੀ ਲੀਗਲ ਨਗਰ ਮਾਦੀ ਪਾਰਟੀ ਤੇ ਡਿਸਟ੍ਰਿਕਟ ਕਮੇਟੀ ਇਨਚਾਰਜ ਹਾਂ ਥੋੜੇ ਦਿਨ ਪਹਿਲਾਂ ਮਲਕੀਏ ਆਪਣੇ ਮਾਨੂਪੁਰ ਦੇ ਵਿੱਚ ਇੱਕ ਟ੍ਰੈਜੇਡੀ ਵਾਪਰ ਗਈ ਸੀ ਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜੇ ਮਰੇ ਕੀ ਫੈਮਿਲੀ ਨੂੰ ਬਿਲੋਂਗ ਕਰਦੇ ਆ ਉਹਨਾਂ ਦੇ ਤਿੰਨ ਬੱਚੇ ਸੀਗੇ ਤੇ ਉਹ ਲੇਡੀਜ਼ ਦੇ ਆਪਣੇ ਪਰਿਵਾਰ ਜਿਹੜਾ ਰਹਿੰਦਾ ਸੀ ਇੱਥੇ ਮੀਂਹ ਦੇ ਕਾਰਨ ਜਿਹੜੀ ਛੱਤ ਗਿਰ ਗਈ ਸੀ ਜਿਹਦੇ ਵਿੱਚ ਇੱਕ ਲੇਡੀ ਉਹਦੇ ਚਪੇੜ ਦੇ ਵਿੱਚ ਆ ਗਈ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ ਸੋ ਮੈਂ ਤਾਂ ਇੱਕ ਉਹ ਗੱਲ ਕਹਿਣੀ ਚਾਹੁੰਦਾ ਆ ਵੀ ਆਪਾਂ ਵੱਧ ਵੱਧ ਇਹਨਾਂ ਦੀ ਮਦਦ ਕਰੀਏ ਕਿਉਂਕਿ ਦੇਖੋ ਅਸੀਂ ਟੂਰਨਾਮੈਂਟਾਂ ਦੇ ਲੱਖਾਂ ਰੁਪਏ ਲਾ ਦਨੇ ਆ ਅਸੀਂ ਫਲੈਕਸਾਂ ਦੇ ਲੱਖਾਂ ਰੁਪਏ ਲਾਣੇ ਆ ਮੈਂ ਇੱਕ ਵਾਰ ਬੇਨਤੀ ਕਰਨੀ ਚਾਹੁੰਦਾ ਆ ਵੀ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਅਜੇ ਹੈਗੇ ਆ ਤੇ ਇਹਦੇ ਵਿੱਚ ਜਿਹੜਾ ਟੂਰਨਾਮੈਂਟ ਵਿੱਚ ਜਾਂ ਹੋਰ ਕਿਤੇ ਵੀ ਜਿਹੜਾ ਸਹਿਯੋਗ ਹੈ ਮਰਗੀ ਨੈਨਾਰੀ ਭਰਾ ਕਰਦੇ ਨੇ ਪਿੰਡਾਂ ਵਾਲੇ ਕਰਦੇ ਨੇ ਮਾਨੂੰ ਕਹਿੰਦੇ ਵੀ ਇੱਕ ਸਾਲ ਵਾਸਤੇ ਕਿਰਪਾ ਕਰਕੇ ਇਹਨਾਂ ਦਾ ਆਪਾਂ ਬਾਹ ਫੜੀਏ ਦੇਖੋ ਬਾਅਦ ਦੇ ਵਿੱਚ ਆਪਾਂ ਨੂੰ ਅਫਸੋਸ ਕਰਨ ਦੇ ਬਿਨਾਂ ਕੁਝ ਨਹੀਂ ਰਹਿੰਦਾ ਅਸੀਂ ਅੱਜ ਇਹਨਾਂ ਦੀ ਮਦਦ ਕਰ ਸਕਦੇ ਹਾਂ ਪਰ ਜਿਹੜੀ ਔਰਤ ਇਸ ਜਹਾਨ ਤੋਂ ਚਲੀ ਗਈ ਬੱਚਿਆਂ ਦੀ ਮਾਂ ਚਲੀ ਗਈ ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਦੇ ਸੋ ਮੈਂ ਚਾਹਨਾ ਅਪੀਲ ਕਰਦਾ ਮੈਂ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਉਹਨਾਂ ਵਾਸਤੇ ਕੁਝ ਨਾ ਕੁਝ ਕਰੀਏ ਉਹਨਾਂ ਪਰਿਵਾਰਾਂ ਨੂੰ ਆਪਾਂ ਉਹਦੀ ਬਾਹ ਫੜ ਕੇ ਉਹਨਾਂ ਦੇ ਜਿਹੜੇ ਘਰ ਪਰਾਨ ਜਿਆਦਾ ਨਹੀਂ ਮੈਂ ਕਹਿੰਦਾ ਸਿਰਫ ਇਹ ਕਹਿਣਾ ਵੀ 12 बाई 12 ਦਾ ਇੱਕ ਕਮਰਾ ਬਣਵਾ ਲਈਏ ਤਾਂ ਸਾਡੇ ਲਈ ਬਹੁਤ ਮਾਨ ਦੀ ਗੱਲ ਹੋ ਗਈ ਸੋ ਇਸ ਸਹਿਯੋਗ ਦੇ ਵਿੱਚ ਸਾਡੇ ਦਿਲਜੀਤ ਸਿੰਘ ਜੀ ਜਿਹੜੇ ਹੈਗੇ ਆ ਯੂ ਐਸ ਏ ਵਾਲੇ ਮਾਨੂਪੁਰ ਤੋਂ ਉਹਨਾਂ ਨੇ ਸਹਿਯੋਗ ਕੀਤਾ 11000 ਰੁਪਏ ਦਾ ਸੋ 10000 ਦਾ ਸੌਰੀ ਤੇ ਉਹਨਾਂ ਨੇ ਮਤਲਬ ਕਿ ਇਸ ਪਰਿਵਾਰ ਜਿਹੜੀ ਬਾਹ ਫੜੀ ਆ ਤੇ ਹੋਰ ਵੀ ਐਨ ਆਰ ਆਈ ਭਰਾ ਹੈਗੇ ਆ ਜਿਹੜੇ ਇਹਨਾਂ ਸਹਾਇਕ ਹੋਣਾ ਚਾਹੁੰਦੇ ਆ ਜਸਵਿੰਦਰ ਸਿੰਘ ਜੀ ਇਹਨਾਂ ਨੇ ਕਿਤੇ ਹੈਗਾ ਸਹਾਇਕ ਤੇ ਤਜਿੰਦਰ ਗਰੇਵਾਲ ਜੀ ਇਹਨਾਂ ਨੇ ਵੀ ਖਾਸ ਤੌਰ ਤੇ ਕਿਹਾ ਵੀ ਸਾਡਾ ਜਿਹੜਾ ਹੈਗਾ ਅਸੀਂ ਜ਼ਿਆਦਾ ਮਦਦ ਨਹੀਂ ਕਰ ਸਕਦੇ ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਖੜਾਂਗੇ ਤੇ ਜਿੰਨੀ ਵੀ ਮਦਦ ਹੋਈ ਅਸੀਂ ਕਰਾਂਗੇ ਸੋ ਵਾਹਿਗੁਰੂ ਜੀ ਕਾ ਖਾਲਸਾ ਵੈਰੋ ਸਤ ਸ੍ਰੀ ਅਕਾਲ